ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਤੁਹਾਡੇ ਲਈ ਇੱਕ ਇਹ ਖਬਰ ਲੈ ਕੇ ਆਏ ਹਾਂ ਕਿ ਬਿਲਗਾ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਲੋਕ ਭਲਾਈ ਮੰਚ ਬਿਲਗਾ ਦੀ ਇੱਕ ਮੀਟਿੰਗ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਵਿਖੇ ਹੋਈ। ਇਸ ਮੀਟਿੰਗ ਵਿੱਚ ਸੀਵਰੇਜ ਦੌਰਾਨ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਚਰਚਾ ਕੀਤੀ ਗਈ। ਇਸ ਮੁਸ਼ਕਲਾਂ ਨੂੰ ਹੱਲ ਕਰਨ ਲਈ ਇਸ ਮੌਕੇ ਤੇ ਸੀਵਰੇਜ ਦੇ ਨਾਲ ਸੰਬੰਧਿਤ ਮੁਲਾਜ਼ਮਾਂ ਨੂੰ, ਸਾਈਡ ਇੰਜੀਨੀਅਰਾਂ ਨੂੰ ਇੱਥੇ ਬੁਲਾਇਆ ਗਿਆ। ਮੌਕੇ ਤੇ ਉਹਨਾਂ ਨਾਲ ਇਹਨਾਂ ਦਿੱਕਤਾਂ ਬਾਰੇ, ਦਿੱਕਤਾਂ ਨੂੰ ਮੁਸ਼ਕਲ ਕਰਨ ਦੇ ਸੰਬੰਧ ਵਿੱਚ ਚਰਚਾ ਕੀਤੀ ਗਈ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਮੁਸ਼ਕਲਾਂ ਨੂੰ ਜਲਦ ਹੱਲ ਕੀਤਾ ਜਾਵੇਗਾ। ਤੇ ਉੱਥੇ ਹੀ ਬਿਲਗਾ ਦੇ ਲੋਕਾਂ ਨੂੰ ਨਗਰ ਪੰਚਾਇਤ ਨਾਲ ਸੰਬੰਧਿਤ ਕੁਝ ਉਹ ਮੁਸ਼ਕਲਾਂ ਜਿਨ੍ਹਾਂ ਦਾ ਨਿਪਟਾਰਾ ਨਗਰ ਪੰਚਾਇਤ ਨੇ ਕਰਨਾ ਹੁੰਦਾ ਹੈ, ਉਹਦੇ ਸੰਬੰਧ ਵਿੱਚ ਵੀ ਚਰਚਾ ਕੀਤੀ ਗਈ ਹੈ। 12 ਅਗਸਤ ਨੂੰ ਨਗਰ ਪੰਚਾਇਤ ਦਫ਼ਤਰ ਬਿਲਗਾ ਵਿੱਚ ਈਓ ਨੂੰ ਇਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਜਾਊਗਾ। ਇਹ ਤੋਂ ਇਲਾਵਾ ਲੜਕੀਆਂ ਦੇ ਸਕੂਲ ਵਿੱਚ ਚੱਲ ਰਹੇ ਸਾਇੰਸ ਗਰੁੱਪ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਲੈਕਚਰਾਰਾਂ ਦੀ ਮੰਗ ਕੀਤੀ ਗਈ ਹੈ। ਮੰਗ ਦੇ ਬਾਵਜੂਦ ਵੀ ਅਜੇ ਇੱਥੇ ਪੋਸਟਾਂ ਖਾਲੀ ਪਈਆਂ ਨੇ। ਇਸ ਸੰਬੰਧ ਵਿੱਚ ਵੀ ਸਰਕਾਰ ਦੇ ਨੁਮਾਇੰਦੇ ਨਾਲ ਗੱਲ ਕਰਨ ਦੀ ਚਰਚਾ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਵੀ ਲੋਕਾਂ ਨੂੰ ਆ ਰਹੀਆਂ ਦਿੱਕਤਾਂ ਤੇ ਵਿਚਾਰਾਂ ਕੀਤੀਆਂ ਗਈਆਂ। ਤੇ ਆਓ ਤੁਹਾਨੂੰ ਇਸ ਮੌਕੇ ਤੇ ਲੋਕ ਭਲਾਈ ਮੰਚ ਦੇ ਵੱਖ-ਵੱਖ ਆਗੂਆਂ ਵੱਲੋਂ ਆਪਣੇ ਵੱਖ-ਵੱਖ ਮੁਸ਼ਕਲਾਂ ਦੇ ਸੰਬੰਧ ਵਿੱਚ ਜਿਹੜੇ ਵਿਚਾਰ ਰੱਖੇ ਗਏ ਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ ਇੱਥੇ ਹੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਸ ਮੀਟਿੰਗ ਦੌਰਾਨ ਰੱਖੀਆਂ ਗਈਆਂ ਮੁਸ਼ਕਲਾਂ ਦੇ ਸੰਬੰਧ ਵਿੱਚ ਤੁਸੀਂ ਵੀ ਆਪਣੇ ਸਾਡੇ ਕਮੈਂਟ ਬਾਕਸ ਵਿੱਚ ਵਿਚਾਰ ਦੇ ਸਕਦੇ ਹੋ। ਹਾਂਜੀ ਰਾਹੁਲ ਜੀ, ਅੱਜ ਲੋਕ ਭਲਾਈ ਮੰਚ ਬਿਲਗਾ ਦੀ ਮੀਟਿੰਗ ਦੌਰਾਨ ਬਿਲਗੇ ਵਿੱਚ ਪੈ ਰਹੇ ਸੀਵਰੇਜ ਨੂੰ ਲੈ ਕੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਚਰਚਾ ਕੀਤੀ ਗਈ ਹੈ।
ਜੀ।
ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਜੋ ਸਮੱਸਿਆ ਸਰ ਆਪਾਂ ਸੁਣੀ ਹੈ ਤੁਹਾਡੀ, ਉਹਦਾ ਹੱਲ ਕਰਾਂਗੇ। ਜੋ ਕੁਛ ਜੋ ਦੱਸੇ ਤੁਹਾਨੂੰ ਤੁਸੀਂ ਪੁਆਇੰਟ ਸਾਨੂੰ, ਉਹਨਾਂ ਹੱਲ ਕਰਾਂਗੇ ਜੋ ਹੋਏ। ਇੱਕ ਦੋ ਪੁਆਇੰਟ ਜੋ ਦੱਸੇ ਤੁਹਾਨੂੰ ਉਹੀ।
ਜਿਸ ਤਰ੍ਹਾਂ ਅਸੀਂ ਪੁਆਇੰਟ ਤੁਹਾਡੇ ਅੱਗੇ ਰੱਖਿਆ ਕਿ ਜਿਹੜੇ ਰਸਤੇ ਜਿੱਥੇ ਜਿੱਥੇ ਹੌਦੀਆਂ ਬਣ ਗਈਆਂ, ਸੀਵਰੇਜ ਪੈ ਗਿਆ, ਉੱਥੇ ਲੋਕਾਂ ਨੂੰ ਲੰਘਣ ਲਈ ਬਹੁਤ ਦਿੱਕਤ ਆਉਂਦੀ ਆ।
ਜੀ, ਜੀ।
ਇੱਟ ਵੱਟਾ ਬਹੁਤ ਹੈ, ਉੱਬੜ ਖੁੱਬੜ ਰਸਤੇ ਆ।
ਜੀ। ਜੀ।
ਤੇ ਉਹਦੇ ਲਈ ਤੁਸੀਂ ਸਾਨੂੰ ਕਿਹਾ ਵੀ ਅਸੀਂ ਜਲਦੀ ਰਸਤੇ ਜਿਹੜੇ ਆ ਉਹ ਪੱਧਰੇ ਕਰ ਦਿਆਂਗੇ।
ਜੀ।
ਇਹ ਕਿੰਨੇ ਕੁ ਦਿਨ ਲੱਗਣਗੇ?
ਸਰ, ਜੋ ਮੇਨ ਰਸਤੇ ਹੈ, ਜਿੱਥੇ ਹੋਦੀ ਚੱਲ ਰਹੀ ਹੈ, ਉੱਥੇ ਥੋੜ੍ਹਾ ਟਾਈਮ ਲੱਗ ਸਕਦਾ ਹੈ। ਜਿਵੇਂ ਪੱਤੀ ਫੌਜਾ ਸਾਈਡ ਹੋਦੀ ਬਣ ਰਹੀ ਹੈ, ਇਹਨੂੰ ਟਾਈਮ ਲੱਗ ਜਾਣਾ ਹਾਲੇ।
ਜੋ ਅੱਗੇ ਨੂਰਮਹਿਲ ਰੋਡ ਹੈ, ਉਹ ਅਸੀਂ ਸਵੇਰੇ ਕਰਵਾ ਰਹੇ ਹਾਂ ਫਸਟ ਟਾਈਮ। ਜੋ ਇਹ ਬਾਈ ਜੀ ਦੁਕਾਨ ਕੋਲੇ ਦੱਸ ਰਹੇ, ਜੋ ਨੂਰਮਹਿਲ ਰੋਡ ਤੇ ਰਵਿਦਾਸ ਮੰਦਿਰ ਵਾਲੀ, ਇਹ ਸਵੇਰੇ ਕਰਵਾ ਰਹੇ ਹਾਂ ਫਸਟ ਟਾਈਮ ਸਰ।
ਤੇ ਬਿਲਗੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਇਹ ਕੰਮ ਦੌਰਾਨ ਕਿਹੋ ਜਿਹਾ ਸਹਿਯੋਗ ਮੰਗਦੇ ਬਿਲਗੇ ਦੇ ਲੋਕਾਂ ਨੂੰ?
ਵਧੀਆ ਸਰ, ਵਧੀਆ ਸਹਿਯੋਗ ਹੈ ਸਾਨੂੰ, ਕੋਈ ਦਿੱਕਤ ਨਹੀਂ, ਵਧੀਆ ਸਹਿਯੋਗ ਦੇ ਰਹੇ ਹਰ ਮਹੱਲਾ, ਹਰ ਗਲੀ ਚੰਗਾ ਸਹਿਯੋਗ ਨੇ।
ਤੇ ਜਿਸ ਤਰ੍ਹਾਂ ਕਈ ਵਾਰੀ ਕੀ ਹੁੰਦਾ ਆ ਵੀ ਰਸਤਾ ਜਿਹੜਾ ਤੁਸੀਂ ਬਲੌਕ ਕੀਤਾ ਹੁੰਦਾ ਆ, ਲੋਕ ਪਰੇਸ਼ਾਨ ਤੇ ਨਹੀਂ ਕਰਦੇ ਲੰਘਣ ਨੂੰ ਜਿਹੜਾ?
ਨਹੀਂ ਕਰਦੇ ਵੀ ਸਰ, ਨਹੀਂ ਵੀ ਕਰ, ਜ਼ਿਆਦਾ ਕਰਦੇ ਹੀ ਹੈ। ਬਾਈਕ ਵਾਲੇ ਕਹਿੰਦੇ ਆ ਲੋਕਾਂ ਨੂੰ, ਮੰਨਦੇ ਨਹੀਂ। ਫਿਰ ਵੀ ਬੈਰੀਕੇਸ਼ਨ ਹੁੰਦੀ ਹੈ, ਬੋਰਡ ਹੁੰਦੇ, ਫਿਰ ਵੀ ਚੱਕ ਕੇ ਸਾਈਡ ਕੇ ਹੋ ਜਾਂਦੇ।
ਜਿਹੜਾ ਬਦਲਵਾਂ ਰਸਤਾ ਦੇਣਾ ਹੁੰਦਾ, ਉਹਦੀ ਵੀ ਕੋਸ਼ਿਸ਼ ਕੀਤੀ ਕਦੀ ਨਿਸ਼ਾਨਦੇਹੀ ਕੋਈ ਕਲੀ ਕੁਲੀ ਪਾ ਕੇ ਵੀ ਲੋਕ ਸਾਈਡਾਂ?
ਜੀ। ਜੀ ਸਰ, ਬਿਲਕੁਲ।
ਨਗਰ ਪੰਚਾਇਤ ਦਾ ਕਿਹੋ ਜਿਹਾ ਸਹਿਯੋਗ ਮਿਲਦਾ ਤੁਹਾਨੂੰ?
ਠੀਕ ਹੈ ਸਰ, ਉਹਨਾਂ ਦਾ ਸਹਿਯੋਗ ਵੀ ਹੈ ਬਿਲਕੁਲ।
ਠੀਕ ਆ।
ਜੀ।
ਹਾਂਜੀ, ਸੰਤੋਖ ਸਿੰਘ ਬਿਲਗਾ ਜੀ, ਅੱਜ ਲੋਕ ਭਲਾਈ ਮੰਚ ਬਿਲਗਾ ਦੀ ਮੀਟਿੰਗ ਹੋਈ ਆ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ, ਕੀ ਕੀ ਵਿਚਾਰਾਂ ਨੇ?
ਦੇਖੋ, ਜਿਹੜੀ ਅੱਜ ਮੀਟਿੰਗ ਹੋਈ ਆ, ਅਸਲ ਦੇ ਵਿੱਚ ਕੀ ਆ ਵੀ ਇੱਕ ਪਾਸੇ ਤਾਂ ਜਿਹੜੀ ਸਰਕਾਰੀ ਧਿਰ ਸਰਕਾਰ ਚਲਾਉਂਦੀ ਆ, ਉਹਦੀ ਜ਼ਿੰਮੇਵਾਰੀ ਬਣਦੀ ਹੁੰਦੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਨਾਲ ਲੈ ਕੇ ਚੱਲਣਾ ਤੇ ਉਹ 'ਤੇ ਕੇਅਰ ਕਰਨੀ ਜਾਂ ਉਹਨੂੰ ਹੱਲ ਕਰਨਾ। ਦੂਜੇ ਪਾਸੇ ਜਿਹੜੇ ਪਿੰਡਾਂ ਦੇ ਵਿੱਚ ਵਿਰੋਧੀ ਪਾਰਟੀਆਂ ਵਾਲੇ ਆ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ, ਪਰ ਉਹ ਕੋਈ ਨਿਭਾ ਨਹੀਂ ਰਿਹਾ। ਇਸ ਕਰਕੇ ਇੱਕ ਲੋਕ ਭਲਾਈ ਮੰਚ ਅਸੀਂ ਬਿਲਗੇ 'ਚ ਬਣਾਇਆ ਆ, ਜਿਹੜਾ ਇੱਕ ਲੋਕ ਭਲਾਈ ਦੇ ਕੰਮਾਂ, ਚਾਹੇ ਉਹ ਸਕੂਲਾਂ ਦਾ, ਹਸਪਤਾਲਾਂ ਦਾ ਜਾਂ ਪਿੰਡ ਦਾ ਕੋਈ ਮਸਲਾ ਹੋਵੇ, ਉਹ 'ਤੇ ਵਿਚਾਰਾਂ ਕਰਦੇ ਆ। ਅਸੀਂ ਅੱਜ ਮੀਟਿੰਗ ਕੀਤੀ ਲੋਕ ਭਲਾਈ ਮੰਚ ਦੀ, ਉਹਦੇ ਵਿੱਚ ਵੱਖਰੇ ਵੱਖਰੇ ਅਸੀਂ ਮਸਲੇ ਵਿਚਾਰੇ ਆ। ਇੱਕ ਜਿਹੜਾ ਮਸਲਾ ਮੇਨ ਬਣਦਾ ਸੀ ਸਾਡਾ, ਉਹ ਬਣਦਾ ਜਿਹੜਾ ਬਿਲਗੇ ਦੇ ਵਿੱਚ ਸੀਵਰੇਜ ਪੈ ਰਿਹਾ, ਉਹਦੇ ਸੰਬੰਧ ਦੇ ਵਿੱਚ ਇੱਥੇ ਇੰਜੀਨੀਅਰ ਉਹਨਾਂ ਦਾ ਤੇ ਨਾਲ ਇੱਕ ਹੋਰ ਉਹਨਾਂ ਦਾ ਸਾਥੀ ਆਏ ਸੀ। ਅਸੀਂ ਉਹ ਵੀ ਇੱਥੇ ਸੱਦੇ ਸੀ ਮੀਟਿੰਗ ਵਿੱਚ। ਉਹਨਾਂ ਨੂੰ ਆਪਣੀਆਂ ਅਸੀਂ ਸਮੱਸਿਆਵਾਂ ਦੱਸੀਆਂ ਵੀ ਆਹ ਪ੍ਰੋਬਲਮ ਆ, ਬਰਸਾਤ ਦਾ ਮੌਸਮ ਆ, ਲੋਕਾਂ ਦਾ ਲਾਂਘੇ ਦਾ ਬੜਾ ਔਖਾ ਹੋਇਆ ਆ। ਇੱਕ ਜਦੋਂ ਬਾਹਰ-ਬਾਹਰ ਆਪਾਂ ਨਿਕਲਦੇ ਹਾਂ, ਸੜਕ 'ਤੇ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ ਆ ਅਤੇ ਪਿੰਡ ਦੇ ਵਿੱਚ ਜਿਹੜੀ ਆ ਉਹ ਸੜਕ ਭੀੜੀ ਆ, ਉੱਥੇ ਲੋਕਾਂ ਦੀ ਮੋਟਰਸਾਈਕਲ ਲੰਘਾਉਣ ਦੀਆਂ ਵੀ ਮੁਸ਼ਕਲਾਂ ਆ। ਦੂਜੀ ਗੱਲ ਇਹ ਆ ਵੀ ਮੇਨ ਰੋਡ 'ਤੇ ਜਿਹੜੀ ਆ ਉੱਥੇ ਹੌਦੀਆਂ ਬਣ ਚੁੱਕੀਆਂ, ਪਰ ਉੱਥੇ ਠੱਬਲ ਠੋਲਾ ਇੱਟਾਂ ਰੋੜੇ ਇੰਨੇ ਆ, ਉਹਨੂੰ ਸਫਾਈ ਦਾ ਮਸਲਾ ਆ। ਉਹ ਸਾਡੇ ਕੋਲ ਮੰਨ ਕੇ ਗਏ ਆ ਵੀ ਜਿੱਥੇ ਹੌਦੀਆਂ ਬਣ ਚੁੱਕੀਆਂ ਅਸੀਂ ਉਹ ਕੱਲ੍ਹ ਨੂੰ ਨਿਬੇੜ ਦਿੰਦੇ ਹਾਂ, ਉਹ ਸਫਾਈ ਕਰਾਉਂਦੇ ਹਾਂ ਅਤੇ ਬਾਕੀ ਨਾਲ ਦੀ ਨਾਲ ਅਸੀਂ ਸਾਰਾ ਕਰਾਂਗੇ। ਉਹ ਕਿੰਨਾ ਕੁ ਕਰਦੇ, ਕਿੰਨਾ ਕੁ ਨਹੀਂ ਕਰਦੇ, ਆਉਣ ਵਾਲਾ ਸਮਾਂ ਦੱਸੂ। ਇਹਦੇ ਸੰਬੰਧ ਦੇ ਵਿੱਚ ਅਸੀਂ ਫੈਸਲਾ ਕੀਤਾ ਵੀ ਜਿਹੜੀਆਂ ਇਹ ਬਿਲਗੇ ਨਾਲ ਸੰਬੰਧਿਤ ਉਹ ਈਓ ਸਾਹਿਬ ਨੂੰ ਅਸੀਂ 12 ਤਰੀਕ ਸੋਮਵਾਰ ਨੂੰ 10 ਵਜੇ ਡੈਪੂਟੇਸ਼ਨ ਮਿਲਣਾ ਲੋਕ ਭਲਾਈ ਮੰਚ ਵੱਲੋਂ। ਈਓ ਸਾਹਿਬ ਕੀ ਜਵਾਬ ਦਿੰਦੇ ਆ, ਉਹਦਾ ਬਾਅਦ 'ਚ ਦੇਖਾਂਗੇ। ਅਸੀਂ ਇੱਥੇ ਪੂਰਾ ਪਲਾਨ ਬਣਾ ਲਿਆ ਵੀ 10 ਵਜੇ 12 ਤਰੀਕ ਨੂੰ ਅਸੀਂ ਈਓ ਸਾਹਿਬ ਨੂੰ ਮਿਲਾਂਗੇ, ਤਾਂ ਕਿ ਜਿਹੜੀਆਂ ਬਿਲਗੇ ਨਾਲ ਸੰਬੰਧਿਤ ਮਸਲੇ ਆ, ਕਿਉਂਕਿ ਕਮੇਟੀ ਬਣੀ ਨਹੀਂ, ਐਸਡੀਐਮ ਜਿਹੜੇ ਆ ਉਹ ਪ੍ਰਬੰਧਕ ਆ, ਪਰ ਮੁੱਖ ਜਿਹੜੀ ਜ਼ਿੰਮੇਵਾਰੀ ਉਹ ਈਓ ਸਾਹਿਬ ਦੀ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਜਿਹੜੇ ਮਸਲੇ ਲੋਕਾਂ ਦੇ ਹੈਗੇ ਆ, ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਸੰਤੋਖ ਸਿੰਘ ਬਿਲਗਾ ਜੀ, ਬਿਲਗੇ ਦੇ ਵਿੱਚ ਨਸ਼ਾ ਜਿਹੜਾ ਆ ਪਹਿਲਾਂ ਵਾਂਗ ਫੇਰ ਪੈਰ ਪਸਾਰ ਗਿਆ, ਨੌਜਵਾਨ ਬਹੁਤ ਵੱਡੀ ਗਿਣਤੀ 'ਚ ਨਸ਼ੇ ਦੀ ਪਕੜ ਵਿੱਚ ਹੈ। ਤੁਸੀਂ ਪਹਿਲਾਂ ਵੀ ਨਸ਼ੇ ਦੇ ਖਿਲਾਫ ਬੜੀ ਵੱਡੀ ਲੜਾਈ ਲੜੀ ਹੈ। ਅੱਜ ਦੀ ਮੀਟਿੰਗ ਵਿੱਚ ਤਾਂ ਇਹ ਆਪਾਂ ਮੁੱਦਾ ਨਹੀਂ ਰੱਖਿਆ, ਅਗਲੀ ਮੀਟਿੰਗ 'ਚ ਇਹ ਮੁੱਦਾ ਰੱਖਾਂਗੇ। ਤੇ ਤੁਸੀਂ ਅੱਜ ਬਿਲਗਾ ਥਾਣੇ ਦੀ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਇਸ ਨੂੰ ਲੈ ਕੇ?
ਦੇਖੋ, ਜਿਹੜਾ ਨਸ਼ਿਆਂ ਦਾ ਮਸਲਾ ਆ, ਇਹ ਸਾਡੀ ਜੋ ਸਮਝ ਆ, ਇਹ ਇੱਕ ਪੁਲਿਸ, ਜਿਹੜੇ ਸਿਆਸੀ ਪਾਰਟੀਆਂ, ਖਾਸ ਤੌਰ ਤੇ ਜਿਹੜੇ ਸੱਤਾ ਦੇ ਸੁੱਖ ਭੋਗਦੇ ਲੋਕ ਆ। ਸੱਤਾ ਦੇ ਸੁੱਖ ਇਹ ਨਹੀਂ ਵੀ ਸਾਡੀ ਜਿਹੜੀ ਅੱਜ ਰਾਜ ਕਰਨ ਵਾਲੀ ਧਿਰ ਆ ਉਹ ਨਹੀਂ, ਚਾਹੇ ਉਹ ਕਾਂਗਰਸੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਅੱਜ ਸਾਡੇ ਝਾੜੂ ਵਾਲੇ ਵੀਰ ਆ, ਇਹ ਪੁਲਿਸ, ਇਹ ਰਾਜਨੀਤਿਕ ਲੋਕ ਤੇ ਜਿਹੜਾ ਨਸ਼ਾ ਤਸਕਰ ਆ, ਇਹ ਤਿੰਨਾਂ ਦੀ ਸਹਿਮਤੀ ਤੋਂ ਬਗੈਰ ਇੱਕ ਧਿਰ ਵੀ ਬਾਹਰ ਨਿਕਲ ਜਾਵੇ, ਇਹ ਕੰਮ ਨਹੀਂ ਹੋ ਸਕਦਾ। ਇਹ ਤਿੰਨਾਂ ਦਾ ਗੱਠਜੋੜ ਆ। ਇਹ ਪੰਜਾਬ ਸਰਕਾਰ ਜਦੋਂ ਐਤਕੀ ਵੀ ਵੋਟਾਂ ਲਈਆਂ, ਇਹ ਕਹਿ ਕੇ ਵੀ ਅਸੀਂ ਇਹ ਗੱਠਜੋੜ ਤੋੜ ਦਿਆਂਗੇ, ਪਰ ਬਦਕਿਸਮਤੀ ਆ ਉਹ 1% ਵਿੱਚ ਕਾਮਯਾਬ ਨਹੀਂ ਹੋਈ। ਸਾਡੇ ਬਿਲਗੇ ਨੇ ਇਹਦੀ ਕਿੰਨੀ ਮਾਰ ਝੱਲੀ, ਉਹਦਾ ਸਾਰੇ ਪੰਜਾਬ ਨੇ ਝੱਲੀ ਆ। ਨਿੱਤ ਖਬਰਾਂ ਆਉਂਦੀਆਂ, ਤਿੰਨ ਚਾਰ ਮੁੰਡੇ ਮਰਦੇ ਆ ਕਿ ਪੰਜ ਚਾਰ ਰੋਜ਼ ਖਬਰਾਂ ਲੱਗੀਆਂ, ਪਰ ਸਾਡੇ ਬਿਲਗੇ ਦੇ ਵਿੱਚ ਵੀ 20 ਤੋਂ ਲੈ ਕੇ 30 ਸਾਲ ਦੇ ਦਰਮਿਆਨ ਘੱਟੋ ਘੱਟ ਪਿਛਲੇ ਸਮੇਂ 30 ਤੋਂ 35 ਜਿਹੜੇ ਮੁੰਡੇ ਆ ਉਹ ਮਰ ਚੁੱਕੇ ਆ। ਇਸ ਚਿੰਤਾ ਦਾ ਵਿਸ਼ਾ। ਕੁਝ ਸਾਡੇ ਬੱਚੇ ਬਾਹਰ ਨੂੰ ਜਾਈ ਜਾਂਦੇ ਆ, ਕੁਝ ਇੱਥੇ ਨਸ਼ਿਆਂ 'ਚ ਫਸੇ ਹੋਏ ਆ, ਕੁਝ ਬੇਰੁਜ਼ਗਾਰੀ ਦੇ ਨਮੋਸ਼ੀ 'ਚ ਫਸੇ ਆ। ਅਸੀਂ ਇਹ ਚਾਹੁੰਦਾ ਬਿਲਗਾ ਪੁਲਿਸ ਨੂੰ ਖਾਸ ਤੌਰ ਤੇ ਬੇਨਤੀ ਕਰਨਾ ਚਾਹੁੰਦੇ ਆ ਵੀ ਇੱਧਰ ਨੂੰ ਧਿਆਨ ਦਈਏ। ਇਹ ਨਾ ਸੋਚੋ ਵੀ ਅੱਜ ਇਹ ਲੋਕਾਂ ਦੇ ਇਹ ਬੱਚੇ ਜਿਹੜੇ ਨਸ਼ਿਆਂ 'ਚ ਫਸ ਰਹੇ ਆ, ਚਾਹੇ ਬਿਲਗੇ ਦੇ ਵਿੱਚ ਕੋਈ ਇੱਥੇ ਅਧਿਕਾਰੀ, ਚਾਹੇ ਥਾਣੇਦਾਰ ਆ, ਹੌਲਦਾਰ ਆ ਜਾਂ SHO ਆ, ਉਹਨਾਂ ਦੇ ਬੱਚੇ ਵੀ ਇਸ ਹੀ ਸਾਰਾ ਸ਼ਿਕਾਰ ਹੋ ਰਹੇ ਆ। ਅਸੀਂ ਫੇਰ ਅੱਜ ਲੋਕ ਭਲਾਈ ਮੰਚ ਦੀ ਮੀਟਿੰਗ ਦੇ ਵਿੱਚ ਇਹ ਚਰਚਾ ਵੀ ਚੱਲੀ ਆ ਤੇ ਬਿਲਗੇ ਥਾਣੇ ਨੂੰ ਖਾਸ ਤੌਰ ਤੇ ਬੇਨਤੀ ਕਰਨਾ ਚਾਹੁੰਦੇ ਆ ਵੀ ਲੋਕਾਂ ਦੇ ਬੱਚਿਆਂ ਦਾ ਧਿਆਨ ਰੱਖੋ। ਤੇ ਨਾਲ ਅਸੀਂ ਆਮ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਜਿਹੜੀ ਇਹ ਰਾਜਨੀਤਿਕ ਧਿਰਾਂ ਇਹ ਸ਼ਹਿ ਦੇ ਰਹੀਆਂ ਨਸ਼ਾ ਵਿਕਾਉਣ ਲਈ, ਉਹਨਾਂ ਤੋਂ ਵੀ ਧਿਆਨ ਰੱਖੋ। ਖਾਸ ਤੌਰ ਤੇ ਆਪਣੇ ਜਿਹੜੇ ਬੱਚੇ ਆ ਉਹਨਾਂ ਤੋਂ ਦੂਰ ਰੱਖੋ। ਆਪਣੇ ਬੱਚਿਆਂ ਨੂੰ ਲੋਕਾਂ ਦੇ ਮਸਲਿਆਂ ਲਈ ਸਟਰਗਲ ਵੱਲ ਨੂੰ ਪਾਓ, ਤਾਂ ਹੀ ਇਹ ਬੱਚੇ ਬਚ ਸਕਣੇ ਆ। ਜੇ ਰਾਜਨੀਤਿਕ ਧਿਰਾਂ ਵੱਲ ਨੂੰ ਤੁਸੀਂ ਆਪਣੇ ਬੱਚੇ ਤੁਹਾਡੇ ਗਏ, ਸਾਡਾ ਪੁਰਾਣਾ ਤਜਰਬਾ, ਉਹ ਬੱਚੇ ਜਿਹੜੇ ਆ ਉਹ ਮੁੜੇ ਨਹੀਂ, ਕਿਉਂਕਿ ਉਹ ਇਹ ਸਮਝਦੇ ਆ ਵੀ ਸਾਡੀ ਉਹਨਾਂ ਦੀ ਫਲਾਨੇ ਚੌਧਰੀ ਦੀ ਜਾਂ ਫਲਾਨੇ ਬੰਦੇ ਦੀ ਉੱਥੇ ਪਹੁੰਚ ਬਹੁਤ ਆ। ਉਹ ਪਹੁੰਚ ਤੁਹਾਡੇ ਪੱਖ ਵਾਲੀ ਨਹੀਂ, ਤੁਹਾਡੇ ਬੱਚੇ ਨੂੰ ਵਿਗਾੜਨ ਵਾਲੀ ਗੱਲ ਆ। ਮੈਂ ਫੇਰ ਦੁਬਾਰਾ ਬੇਨਤੀ ਕਰਦਾ ਅੱਜ ਲੋਕ ਭਲਾਈ ਮੰਚ ਵੱਲੋਂ ਲੋਕਾਂ ਨੂੰ ਵੀ ਆਪਣੇ ਬੱਚਿਆਂ ਦਾ ਖਿਆਲ ਰੱਖੋ ਤੇ ਪੁਲਿਸ ਨੂੰ ਵੀ, ਵੀ ਜਿਹੜੇ ਨਸ਼ਾ ਤਸਕਰ ਆ, ਚਾਹੇ ਛੋਟੇ ਆ ਜਾਂ ਵੱਡੇ ਆ, ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰੋ। ਧੰਨਵਾਦ।
ਹਾਂਜੀ, ਸਤਨਾਮ ਸਿੰਘ ਕਲੇਰ ਜੀ, ਵਿੱਦਿਆ ਦੇ ਮੁੱਦੇ ਤੇ ਚਰਚਾ ਕੀਤੀ ਹੈ, ਸਾਇੰਸ ਗਰੁੱਪ ਚੱਲ ਰਿਹਾ ਲੜਕੇ ਦੇ ਸਕੂਲੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਅੱਜ ਲੋਕ ਭਲਾਈ ਮੰਚ ਬਿਲਗਾ ਦੀ ਮੀਟਿੰਗ ਹੋਈ, ਐਜੂਕੇਸ਼ਨ ਦੇ ਸਬਜੈਕਟ ਤੇ ਗੱਲਬਾਤ ਆਈ ਤਾਂ ਬਹੁਤ ਵਧੀਆ ਵਿਚਾਰਾਂ ਆਈਆਂ ਤੇ ਉੱਥੇ ਬਹੁਤ ਜ਼ਰੂਰੀ ਆ ਕਿ ਜਿੱਥੇ ਟੀਚਰਾਂ ਦੀ ਸ਼ੋਰਟੇਜ ਆ, ਲੈਕਚਰਰਾਂ ਦੀ ਸ਼ੋਰਟੇਜ ਆ, ਅਸੀਂ ਮਹਿਸੂਸ ਵੀ ਕੀਤਾ। ਟਾਈਮ ਟੂ ਟਾਈਮ ਅਸੀਂ ਅਥਾਰਟੀਆਂ ਨੂੰ ਦੱਸਦੇ ਵੀ ਰਹੇ ਹਾਂ ਕਿ ਇੱਥੇ ਆ ਬਹੁਤ ਮਤਲਬ ਭੈੜਾ ਇੰਤਜ਼ਾਮ ਹੋ ਰਿਹਾ, ਇਹਨੂੰ ਬੈਟਰ ਕੀਤਾ ਜਾਵੇ। ਤੇ ਅੱਜ ਵੀ ਇਹੀ ਗੱਲਬਾਤ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕਿਵੇਂ ਸਪੋਰਟ ਅਸੀਂ ਕੁਛ ਇੱਕ ਬੰਦੇ ਥੋੜ੍ਹਾ ਥੋੜ੍ਹਾ ਫੰਡ ਇਕੱਠਾ ਕਰਕੇ ਵੀ ਇਸ ਕੰਮ ਲਈ ਕੰਮ ਕਰ ਰਹੇ ਹਾਂ ਤੇ ਅਸੀਂ ਗੌਰਮੈਂਟ ਤੱਕ ਵੀ ਇਹ ਗੱਲ ਪਹੁੰਚਾਈ ਆ। ਮੈਂ ਭੈਣ ਜੀ ਨੂੰ ਆਪ ਵੀ ਕਿਹਾ ਸੀ ਕਿ ਉਹਦੇ ਵੱਲ ਧਿਆਨ ਦਿਓ ਤੁਸੀਂ, ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੇ ਗੌਰਮੈਂਟ ਸਕੂਲਾਂ ਵਿੱਚ ਸਿਰਫ ਗਰੀਬਾਂ ਦੇ ਬੱਚੇ ਹੀ ਪੜ੍ਹਦੇ ਆ।
ਉਹ ਨਹੀਂ ਅਫੋਰਡ ਕਰ ਸਕਦੇ ਪ੍ਰਾਈਵੇਟ ਐਜੂਕੇਸ਼ਨ, ਅਤੇ ਇੰਨੀ ਮਹਿੰਗੀ ਆ, ਅਤੇ ਇਸ ਕਰਕੇ ਸਾਨੂੰ ਜੇ ਅਸੀਂ ਗਰੀਬਾਂ ਨੂੰ ਆਪਣੇ ਪੱਲੇ ਨਾ ਰੱਖਿਆ ਤਾਂ ਬਹੁਤ ਮੁਸ਼ਕਲ ਆਵੇਗੀ ਆਉਣ ਵਾਲੇ ਸਮੇਂ ਵਿੱਚ। ਅਸੀਂ ਇਹ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਗੌਰਮੈਂਟ ਇਸ ਗੱਲ ਵੱਲ ਧਿਆਨ ਦੇਵੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਲੋਕ ਭਲਾਈ ਮੰਚ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਜਿਹੜੀਆਂ ਵਿਚਾਰਾਂ ਹੋਈਆਂ ਆ, ਅਸੀਂ ਗਾਂਹ ਵੀ ਆਸ ਕਰਦੇ ਹਾਂ ਕਿ ਇੰਨੀਆਂ ਵਿਚਾਰਾਂ ਕੀਤੀਆਂ ਜਾਣਗੀਆਂ ਅਤੇ ਜੇ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਉਹਨਾਂ ਦੇ ਨੰਬਰ ਅਸੀਂ ਲੈ ਲਏ ਆ ਇੰਜੀਨੀਅਰ ਦੇ ਅਤੇ ਉਹਨਾਂ ਨਾਲ ਕੰਟੈਕਟ ਅਸੀਂ ਕਰਾਂਗੇ। ਕੋਈ ਵੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ। ਧੰਨਵਾਦ।
ਹਾਂਜੀ।
ਅੱਜ ਅਸੀਂ ਇੱਥੇ ਲੋਕ ਭਲਾਈ ਮੰਚ ਵਿੱਚ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਹਾਂ। ਇਹਦੇ ਵਿੱਚ ਕੁਝ ਆਪਾਂ ਨੂੰ ਦਿੱਕਤਾਂ ਆ ਰਹੀਆਂ, ਜਿਸ ਤਰ੍ਹਾਂ ਸਾਡੇ ਪੱਤੀ ਭੋਜਾ ਦੇ ਵਿੱਚ ਰਸਤੇ ਦੀ ਪ੍ਰੋਬਲਮ ਸੀ ਜਾਂ ਪਾਣੀ ਦੀ ਦਿੱਕਤ ਆ ਰਹੀ ਆ। ਅਸੀਂ ਆਪਣੇ ਲੋਕ ਭਲਾਈ ਮੰਚ ਤੋਂ ਈਓ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਜਿਹੜਾ ਅੱਜ ਕੱਲ੍ਹ ਬਰਸਾਤੀ ਮੌਸਮ ਆ, ਇੱਕ ਤਾਂ ਜਿਹੜੀ ਲੀਕੇਜ ਆ, ਇਹਦੇ ਵੱਲ ਪ੍ਰੋਪਰ ਧਿਆਨ ਦਿੱਤਾ ਜਾਵੇ ਜਾਂ ਤਾਂ ਕਿ ਕੋਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਜਾਏ, ਕਿਉਂਕਿ ਇਹਦੇ ਵਿੱਚ ਕੋਈ ਮਤਲਬ ਅੱਜ ਕੱਲ੍ਹ ਪਾਣੀ ਮਿਕਸ ਹੋ ਜਾਂਦਾ ਹੈ। ਅਤੇ ਇਸ ਦੇ ਨਾਲ ਹੀ ਜਿੱਥੇ ਜਿੱਥੇ ਵੀ ਮਤਲਬ ਆਪਾਂ ਰੋਡ ਕੱਢਦੇ ਹਾਂ, ਮਤਲਬ ਇਹ ਕਰਦੇ ਹਾਂ ਸੀਵਰੇਜ ਦਾ, ਅਤੇ ਜਿੰਨੇ ਵੀ ਰਸਤੇ ਉਹਨਾਂ ਨੂੰ ਰਸਤਾ ਟੈਂਪਰੇਰੀ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਬਾਕੀ ਆਪਣੇ ਪਿੰਡ ਦੇ ਵਿੱਚ ਆਪਾਂ ਜੋ ਸਪਰੇਅ ਕਰਦੇ ਹਾਂ ਫੋਗ ਦੀ, ਉਹ ਮੈਂ ਮੋਸਟਲੀ ਦੇਖਦਾ ਵੀ 2 ਕੁ ਮਹੀਨੇ ਪਹਿਲਾਂ ਵੀ ਹੋਈ ਸੀ, ਉਹ ਨੀਲੋਵਾਲ ਦੀ ਪੱਤੀ ਵਿੱਚ ਹੀ ਹੋ ਰਹੀ ਆ ਬਾਜ਼ਾਰ ਦੇ ਵਿੱਚ। ਹੁਣ ਵੀ ਇਹਨੀ ਇਨੋਵੇਟਿਵ ਮਤਲਬ ਜਿਹੜਾ ਗਰੁੱਪ ਆ ਉਹਦੇ ਵਿੱਚ ਪਾਈ ਆ ਈਓ ਸਾਹਿਬ ਨੇ ਵੀ ਉਹ ਨੀਲੋਵਾਲ ਦੀ ਪੱਤੀ ਹੋ ਰਹੀ ਹੈ, ਅਤੇ ਪਤਾ ਨਹੀਂ ਜਾਂ ਕਿ ਸਾਡੇ ਪਾਸਿਆਂ ਦੇ ਵਿੱਚ ਹੋ ਨਹੀਂ ਰਹੀ ਜਾਂ ਅਸੀਂ ਖੈਰ ਬਾਹਰ ਗਏ ਹੁੰਦੇ ਹਾਂ। ਇਹਦੇ ਬਾਰੇ ਮੈਂ ਉਹਨਾਂ 'ਤੇ ਧਿਆਨ ਲਿਆਉਣਾ ਚਾਹੁੰਦਾ ਵੀ ਜੇ ਆਪਾਂ ਇਹ ਜਿਹੜੀ ਜੋ ਵੀ ਸਪਰੇਅ ਕਰਦੇ ਹਾਂ ਸਾਰੇ ਨਗਰ ਵਿੱਚ ਕੀਤੀ ਜਾਵੇ ਤਾਂ ਕਿ ਸਾਰੇ ਲੋਕਾਂ ਦਾ ਭਲਾ ਹੋ ਸਕੇ।
ਹਾਂਜੀ ਸੁਰਿੰਦਰਪਾਲ ਜੀ, ਅੱਜ ਦੀ ਮੀਟਿੰਗ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਵਿਖੇ ਲੋਕ ਭਲਾਈ ਮੰਚ ਦੀ ਮੀਟਿੰਗ ਹੋਈ, ਜਿੱਥੇ ਲੜਕਿਆਂ ਦੇ ਸਕੂਲੇ ਸਾਇੰਸ ਗਰੁੱਪ ਚੱਲਦਾ, ਉਹਦੇ ਸੰਬੰਧ ਵਿੱਚ ਵਿਚਾਰਾਂ ਹੋਈਆਂ। ਤੋਂ ਉਸ ਤੋਂ ਇਲਾਵਾ ਜਿਹੜੇ ਪਿੰਡ ਵਿੱਚ ਕੰਮ ਚੱਲ ਰਹੇ ਆ, ਉਹਨਾਂ ਦਾ ਵੀ ਜਿਹੜਾ ਉਹ ਜੋ ਜੋ ਵੀ ਸ਼ਿਕਾਇਤਾਂ ਸੀਗੀਆਂ, ਜੋ ਜੋ ਪ੍ਰੋਬਲਮਸ ਸਾਥੀਆਂ ਨੇ ਸਾਂਝੀਆਂ ਕੀਤੀਆਂ। ਵਾਟਰ ਸਪਲਾਈ ਦੇ ਇੰਜੀਨੀਅਰ ਸਾਹਿਬ ਜਿਹੜੇ ਅਤੇ ਉਹਨਾਂ ਦੇ ਨਾਲ ਹੋਰ ਸਾਥੀ ਉਹ ਆਏ ਸੀ, ਉਹਨਾਂ ਨੇ ਜਿਹੜਾ ਉਹ ਇਸ ਲਈ ਚੰਗਾ ਹੁੰਗਾਰਾ ਦਿੱਤਾ ਕਿ ਔਰ ਨਾਲ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਤੁਸੀਂ ਬਹੁਤ ਚੰਗਾ ਕੀਤਾ ਸਾਡੇ ਜਿਹੜਾ ਇਹ ਧਿਆਨ 'ਚ ਗੱਲਾਂ ਲਿਆਂਦੀਆਂ ਔਰ ਅਸੀਂ ਜਲਦੀ ਜਿਹੜਾ ਇਹ ਸਮੱਸਿਆਵਾਂ ਇਹਨੂੰ ਦੂਰ ਕਰਾਂਗੇ। ਬਾਕੀ ਅਸੀਂ ਇਹ ਉਹਨਾਂ ਨਾਲ ਗੱਲ ਸਾਂਝ ਪਾਈ ਆ ਕਿ ਅੱਗਿਓਂ ਜਿਹੜਾ ਸੜਕ ਪੱਟਣੀ ਆ, ਉਹਦਾ ਬਦਲਵਾਂ ਜਿਹੜਾ ਪ੍ਰਬੰਧ ਹੈ ਇਹ ਰਸਤੇ ਦਾ, ਲਾਂਘੇ ਦਾ, ਉਹ ਜ਼ਰੂਰ ਕੀਤਾ ਜਾਵੇ ਤਾਂ ਜਿਹੜਾ ਉਹ ਅਗਾਂਹ ਸੜਕ ਪੱਟੀ ਜਾਵੇ। ਉਸ ਤੋਂ ਇਲਾਵਾ ਵਾਟਰ ਸਪਲਾਈ ਦੀ ਜਿਹੜੀ ਆ ਉਹ ਵੀ ਪ੍ਰੋਬਲਮ ਆਉਂਦੀ ਆ, ਬਹੁਤ ਸਾਰੀ ਲੀਕੇਜ ਹੈ, ਉਹ ਵੀ ਉਹਨਾਂ ਦੇ ਧਿਆਨ 'ਚ ਲਿਆਂਦੀ ਕਿ ਉਹ ਲੀਕੇਜ ਜਿਹੜੀ ਆ ਉਹਦੇ ਵੱਲ ਵੀ ਵਿਸ਼ੇਸ਼ ਤੌਰ 'ਤੇ ਧਿਆਨ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪ੍ਰੋਬਲਮ ਨਾ ਆਵੇ। ਇੱਕ ਮੈਂ ਵਿਸ਼ੇਸ਼ ਤੌਰ 'ਤੇ ਜਿਹੜਾ ਉਹ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਪਿਛਲੇ ਦਿਨੀ ਸਰਦਾਰ ਰਜਿੰਦਰ ਸਿੰਘ ਹੋਰੀ, ਮੈਨੇਜਰ ਲਸ਼ਕਰ ਚੰਦ ਹੋਰੀ ਤਾਂ ਇਹਨਾਂ ਦੇ ਸਾਥੀਆਂ ਨੇ ਜਿਹੜੇ ਪੌਦੇ ਲਾਏ ਸੀ ਉਹ ਬਹੁਤ ਮਹਿੰਗੇ ਲੈ ਕੇ ਲਾਏ ਸੀ, ਪਰ ਉਹ ਦੇਖਣ 'ਚ ਆਇਆ ਕਿ ਵੀ ਉਹ ਜਿਹੜਾ ਉਹ ਦੋ ਤਿੰਨ ਬੂਟੇ ਜਿਹੜੇ ਆ ਉਹ ਭੰਨ ਦਿੱਤੇ ਕਿਸੇ ਨੇ। ਬਹੁਤ ਮਾੜੀ ਗੱਲ ਹੈ। ਤੋ ਇਸ ਕਰਕੇ ਉਹ ਬਹੁਤ ਜ਼ਰੂਰੀ ਆ ਸਾਨੂੰ, ਤਾਂ ਇਸ ਕਰਕੇ ਬੇਨਤੀ ਕਰਾਂਗੇ ਕਿ ਬਈ ਇੱਦਾਂ ਦਾ ਨੁਕਸਾਨ ਨਾ ਕੀਤਾ ਜਾਵੇ। ਤੋ ਇਹਦੇ ਨਾਲ ਹੀ ਧੰਨਵਾਦ ਜੀ।
ਪਿਆਰਾ ਸਿੰਘ ਸੰਘੇੜਾ ਜੀ।
ਅੱਜ ਪਿੰਡ ਬਿਲਗਾ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ BilgaNews Online ਦੇ ਪ੍ਰੇਰਨਾ ਸਦਕਾ ਪਿੰਡ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਪਿੰਡ ਦੇ ਰਸਤੇ ਜੋ ਕਿ ਸੀਵਰੇਜ ਪੈ ਰਿਹਾ ਉਸ ਨੂੰ ਦੂਰ ਕਰਨ ਦੇ ਮਸਲੇ ਮੁਤਾਬਕ ਉਹਨਾਂ ਦੀ ਪਾਰਟੀ ਜੋ ਸੀਵਰੇਜ ਦਾ ਕੰਮ ਕਰ ਇੰਜੀਨੀਅਰਿੰਗ ਸਾਹਿਬ ਆਏ ਸੀਗੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਉਹਨਾਂ ਨੇ ਸਾਰਾ ਭਰੋਸਾ ਦਿੱਤਾ ਕਿ ਪਿੰਡ ਵਿੱਚ ਰਸਤੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਅੱਜ ਲੋਕ ਭਲਾਈ ਮੰਚ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਜੋ ਬਿਲਗੇ ਦੀਆਂ ਸਮੱਸਿਆ ਆ ਉਹਦੇ ਸੰਬੰਧ ਵਿੱਚ। ਮੈਂ ਸਮੱਸਿਆ ਬਾਰੇ ਜਿੱਦਾਂ ਵੱਖ-ਵੱਖ ਸਾਥੀਆਂ ਨੇ ਜਾਣਕਾਰੀ ਦਿੱਤੀ ਆ ਵੀ ਪਿਛਲੇ ਟਾਈਮ ਦੇ ਵਿੱਚ ਬਿਲਗਾ ਦੇ ਵਿੱਚ ਲੱਖਾਂ ਰੁਪਈਆਂ ਦੀ ਲਾਗਤ ਦੇ ਨਾਲ ਜਿਹੜੇ ਕੈਮਰੇ ਲਗਾਏ ਗਏ ਆ, ਪਰ ਉਹ ਕੈਮਰਿਆਂ ਦਾ ਕਿਸੇ ਵੀ ਆਮ ਜਨਤਾ ਨੂੰ ਕੋਈ ਵੀ ਜਾਂ ਕਿਸੇ ਨੂੰ ਕੋਈ ਫਾਇਦਾ ਨਹੀਂ ਹੋ, ਕਿਉਂਕਿ ਜਿਹੜੇ ਕੈਮਰੇ ਆ ਇੱਕ ਇੱਕ ਚੌਂਕਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਲਗਾ ਦਿੱਤੇ, ਨਾ ਤਾਂ ਉਹਦੇ ਨਾਲ ਕੋਈ ਲੁੱਟਾਂ ਖੋਹਾਂ ਤੋਂ ਕੋਈ ਠੱਲ ਪਈ ਆ, ਨਾ ਕੋਈ ਨਸ਼ੇ ਤੋਂ ਠੱਲ ਪਈ ਆ। ਜਦ ਕਿ ਡਾਕਟਰ ਅੰਬੇਦਕਰ ਭਵਨ ਪੱਤੀ ਬੱਗਾ ਦੇ ਵਿੱਚ ਹੈ, ਉੱਥੇ ਇੱਕ ਵੀ ਕੈਮਰਾ ਜਿਹੜਾ ਨਹੀਂ ਲਾਇਆ ਗਿਆ। ਜਦ ਕਿ ਅਸੀਂ ਈਓ ਸਾਹਿਬ ਨੂੰ ਕਈ ਵਾਰੀ ਕਿਹਾ ਵੀ ਜਿੱਥੇ ਚਾਰ ਚਾਰ ਕੈਮਰੇ ਲੱਗੇ ਆ, ਜਿੱਥੇ ਦੋ ਕੈਮਰਿਆਂ ਨਾਲ ਵੀ ਸਰ ਸਕਦਾ ਆ, ਵੀ ਡਾਕਟਰ ਅੰਬੇਦਕਰ ਭਵਨ ਜਿਹੜਾ ਆ ਪਿਛਲੇ ਸਾਲਾਂ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਵੱਲੋਂ ਉਹ ਸਟੈਚੂ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਜਿਹਦੇ ਨਾਲ ਨਗਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਈਓ ਸਾਹਿਬ ਨੂੰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਇਹ ਕਿਤੇ ਵੀ ਕੈਮਰੇ ਦਾ ਜਿਹੜਾ ਹੱਲ ਆ ਡਾਕਟਰ ਅੰਬੇਦਕਰ ਭਵਨ ਲਵਾ ਕੇ ਉਹ ਜਿਹੜਾ ਸੁਰੱਖਿਅਤ ਰਹਿ ਸਕੇ ਸਟੈਚੂ। ਇਸ ਕਰਕੇ ਜੇ ਇੰਨਾ ਹੀ ਕਹਿੰਦਾ ਹੋਇਆ ਮੈਂ ਹਰੀਓਮ ਬਿਲਗਾ, ਜੈ ਭੀਮ, ਜੈ ਭਾਰਤ।
ਇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।